ਪਹਿਲਾਂ ਦੁਨੀਆ ਭਰ ਦੇ ਵਿੱਚ ਫੈਲੀ ਕਰੋਨਾ ਵਾਇਰਸ ਮਹਾਮਾਰੀ ਤੋਂ ਬਾਅਦ ਹੁਣ ਇੱਕ ਨਵੇਂ ਵਾਇਰਸ ਨੇ ਦਸਤਕ ਦਿੱਤੀ ਹੈ। ਇਸ ਨਵੇਂ ਵਾਇਰਸ ਦਾ ਨਾਂ ਹੈ ਚਾਂਦੀਪੁਰਾ। ਇਸ ਵਾਇਰਸ ਦੇ ਕਾਰਨ ਗੁਜਰਾਤ ਦੇ ਵਿੱਚ ਹੁਣ ਤੱਕ 8 ਲੋਕਾਂ ਦੀਆਂ ਮੌਤਾਂ ਹੋ ਚੁੱਕੀਆਂ ਹਨ। ਗੁਜਰਾਤ ਦੇ ਵਿੱਚ 8500 ਤੋਂ ਵੱਧ ਘਰਾਂ ਅਤੇ 47,000 ਤੋਂ ਵੱਧ ਲੋਕਾਂ ਦੀ ਜਾਂਚ ਕੀਤੀ ਗਈ ਹੈ। ਸੂਬਾ ਸਰਕਾਰ ਨੇ ਸਾਰਿਆਂ ਦੇ ਲਈ ਐਡਵਾਈਜ਼ਰੀ ਜਾਰੀ ਕੀਤੀ ਹੈ। ਹੁਣ ਤੱਕ ਕੁੱਲ 14 ਮਾਮਲੇ ਸਾਹਮਣੇ ਆਏ ਹਨ ਤੇ ਜਿਨ੍ਹਾਂ ਦੇ ਵਿੱਚੋਂ 8 ਲੋਕਾਂ ਦੀ ਮੌਤ ਹੋ ਚੁੱਕੀ ਹੈ। ਚਾਂਦੀਪੁਰਾ ਵਾਇਰਸ ਦੀ ਖਬਰ ਮਿਲਣ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਹਲਚਲ ਮਚ ਗਈ ਹੈ। ਦੇਸ਼ ਦੀਆਂ ਸਿਹਤ ਏਜੰਸੀਆਂ ਨੂੰ ਅਲਰਟ ਕਰ ਦਿੱਤਾ ਗਿਆ। ਚਾਂਦੀਪੁਰਾ ਵਾਇਰਸ ਇੱਕ RNA virus ਹੈ, ਜੋ ਕਿ ਆਮ ਤੌਰ ਤੇ ਮਾਦਾ ਫਲੇਬੋਟੋਮਿਨ ਮੱਖੀ ਦੁਆਰਾ ਫੈਲਦਾ ਹੈ। ਮੱਛਰਾਂ ਦੇ ਵਿੱਚ ਪਾਇਆ ਜਾਣ ਵਾਲਾ ਏਡਜ਼ ਇਸ ਦੇ ਫੈਲਣ ਦਾ ਜ਼ਿੰਮੇਵਾਰ ਹੈ। ਸਾਲ 1986 ਦੇ ਵਿੱਚ ਪਹਿਲੀ ਵਾਰ ਮਹਾਰਾਸ਼ਟਰ ਦੇ ਵਿੱਚ ਇਸ ਨਾਲ ਜੁੜਿਆ ਮਾਮਲਾ ਸਾਹਮਣੇ ਆਇਆ ਸੀ ਅਤੇ ਇਸ ਵਾਇਰਸ ਦੀ ਪਹਿਚਾਣ ਚਾਂਦੀਪੁਰ, ਨਾਗਪੁਰ ਦੇ ਵਿੱਚ ਹੋਈ ਸੀ। ਇਸ ਲਈ ਇਸ ਦਾ ਨਾਂ ਚਾਂਦੀਪੁਰਾ ਵਾਇਰਸ ਰੱਖਿਆ ਗਿਆ ਸੀ। ਇਸ ਤੋਂ ਬਾਅਦ ਸਾਲ 2004 ਤੋਂ ਲੈ ਕੇ 2006 ਅਤੇ 2019 ਦੇ ਵਿੱਚ ਆਂਧਰਾ ਪ੍ਰਦੇਸ਼, ਮਹਾਰਾਸ਼ਟਰ, ਗੁਜਰਾਤ ਦੇ ਵਿੱਚ ਇਹ ਵਾਇਰਸ ਸਾਹਮਣੇ ਆਇਆ ਸੀ। ਤੇ ਚਾਂਦੀਪੁਰਾ ਵਾਇਰਸ ਦਾ ਸਭ ਤੋਂ ਵੱਧ ਸ਼ਿਕਾਰ 15 ਸਾਲ ਤੋਂ ਘੱਟ ਉਮਰ ਦੇ ਬੱਚੇ ਹੁੰਦੇ ਨੇ। ਇਸ ਉਮਰ ਦੇ ਬੱਚਿਆਂ ਦੇ ਵਿੱਚ ਦੀ ਸਭ ਤੋਂ ਵੱਧ ਮੌਤ ਦਰ ਦੇਖੀ ਗਈ ਹੈ। ਇਸ ਵਾਇਰਸ ਦੇ ਇਲਾਜ ਦੇ ਲਈ ਅਜੇ ਤੱਕ ਕੋਈ ਵੀ ਐਂਟੀ ਵਾਇਰਲ ਦਵਾਈ ਜਿਹੜੀ ਉਹ ਨਹੀਂ ਬਣੀ। ਚਾਂਦੀਪੁਰਾ ਵਾਇਰਸ ਦੇ ਕਾਰਨ ਮਰੀਜ਼ ਨੂੰ ਬੁਖਾਰ ਦੀ ਸ਼ਿਕਾਇਤ ਹੁੰਦੀ ਹੈ। ਇਸ ਵਿੱਚ ਫਲੂ ਵਰਗੇ ਲੱਛਣ ਅਤੇ ਗੰਭੀਰ ਇਨਸੈਫਲਾਈਟਸ ਹੁੰਦੀ ਹੈ ਤੇ ਇਨਸੈਫਲਾਈਟਸ ਦੇ ਨਾਲ ਇੱਕ ਅਜਿਹੀ ਬਿਮਾਰੀ ਹੈ ਜੋ ਕਿ ਦਿਮਾਗ ਦੇ ਵਿੱਚ ਸੋਜ ਦੇ ਕਾਰਨ ਬਣਦੀ ਹੈ। ਚਾਂਦੀਪੁਰਾ ਵਾਇਰਸ ਤੋਂ ਬਚਣ ਦੇ ਲਈ ਸਾਡੇ ਲਈ ਮੱਛਰਾਂ, ਮੱਖੀਆਂ, ਕੀੜਿਆਂ ਤੋਂ ਬਚਣਾ ਬਹੁਤ ਜ਼ਰੂਰੀ ਹੈ ਅਤੇ ਇਸ ਦੇ ਲਈ ਬੱਚਿਆਂ ਨੂੰ ਰਾਤ ਨੂੰ ਅਤੇ ਸਵੇਰੇ ਸ਼ਾਮ ਪੂਰੀ ਸਲੀਵ ਦੇ ਕੱਪੜੇ ਪਾਓ। ਮੱਛਰ ਦੇ ਕੱਟਣ ਤੋਂ ਬਚਣ ਲਈ ਰਾਤ ਨੂੰ ਮੱਛਰਦਾਨੀ ਦੀ ਵਰਤੋਂ ਕਰੋ। ਮੱਛਰ ਭਜਾਉਣ ਵਾਲੀ ਦਵਾਈ ਦੀ ਵਰਤੋਂ ਕਰੋ। ਖਿੜਕੀਆਂ ਅਤੇ ਦਰਵਾਜ਼ੇ ਬੰਦ ਰੱਖੋ। ਮੱਛਰ ਨੂੰ ਘਰ ਦੇ ਅੰਦਰ ਨਾ ਆਉਣ ਦਿਓ।